ਪ੍ਰਧਾਨ ਮੰਤਰੀ ਮੋਦੀ ਨੇ ਆਪਣੇ ਬਰਤਾਨਵੀ ਹਮਅਹੁਦਾ ਕੀਰ ਸਟਾਰਮਰ ਨਾਲ ਗੱਲਬਾਤ ਕੀਤੀ। ਦੋਹਾਂ ਆਗੂਆਂ ਨੇ ਆਪਸੀ ਹਿੱਤਾਂ ਦੇ ਖੇਤਰੀ ਅਤੇ ਆਲਮੀ ਮੁੱਦਿਆਂ ਤੇ ਚਰਚਾ ਕੀਤੀ। ਭਾਰਤ ਅਤੇ ਬਰਤਾਨੀਆ ਨੇ ਇੱਕ ਮੁਕਤ ਵਪਾਰ ਸਮਝੌਤੇ ਯਾਨੀ FTA ਤੇ ਵੀ ਦਸਤਖਤ ਕੀਤੇ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਇਹ ਭਾਰਤ ਅਤੇ ਬਰਤਾਨੀਆ ਵਿਚਕਾਰ ਦੁਵੱਲੇ ਸਬੰਧਾਂ ਦਾ ਇੱਕ ਇਤਿਹਾਸਕ ਦਿਨ ਹੈ।
यह समझौता मात्र आर्थिक साझेदारी नहीं, बल्कि साझा समृद्धि की योजना है। एक ओर भारतीय textile, footwear, gems and jewellery, sea food और इंजीनियरिंग गुड्स को यूके में बेहतर मार्केट एक्सेस मिलेगा। भारत के एग्रीकल्चर प्रोड्यूस और प्रोसेस्ड फूड इंडस्ट्री के लिए यूके की मार्केट में नए अवसर बनेंगे। भारत के युवाओं, किसानों, मछुआरों और एमएसएमई सेक्टर के लिए यह समझौता विशेष रूप से लाभकारी सिद्ध होगा। वहीं
ਮੁਕਤ ਵਪਾਰ ਸਮਝੌਤੇ ਦੀ ਜਲੰਧਰ ਦੇ ਖੇਡ ਕਾਰੋਬਾਰੀਆਂ ਨੇ ਸ਼ਲਾਘਾ ਕੀਤੀ ਹੈ।
ਜਿਹੜਾ ਫ੍ਰੀ ਟ੍ਰੇਡ ਸਾਡਾ ਐਗਰੀਮੈਂਟ ਹੋਇਆ ਯੂਕੇ ਦੇ ਨਾਲ, ਇਹਦੇ ਨਾਲ ਸਾਡੀ ਇੰਡਸਟਰੀ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਦੀ ਬਹੁਤ ਜ਼ਿਆਦਾ ਉਮੀਦ ਹੈ, ਜਿਹਦੇ ਨਾਲ ਸਾਡੀ ਐਕਸਪੋਰਟ ਵਧੇਗੀ, ਨਾਲ ਦੀ ਨਾਲ ਇੰਪੋਰਟ ਦੇ ਵਿੱਚ ਵੀ ਸਾਡਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਇਨਫਰਾਸਟ੍ਰਕਚਰ 'ਚ, ਰਾ ਮਟੀਰੀਅਲ ਦੇ ਵਿੱਚ, ਹਾਰਡਵੇਅਰ ਦੇ ਵਿੱਚ ਸਾਨੂੰ ਕੁਆਲਿਟੀ ਦੇ ਉੱਤੇ ਕੰਸੰਟਰੇਟ ਕਰਕੇ ਇਹ ਬਿਜ਼ਨਸ ਵਧਣ ਦੀ ਬਹੁਤ ਜ਼ਿਆਦਾ ਉਮੀਦ ਹੈ। ਔਰ ਮੈਂ ਇਸ ਮੌਕੇ ਦੇ ਉੱਤੇ ਸਾਰੇ ਹੀ ਇੰਡਸਟਰੀਲਿਸਟ ਨੂੰ ਔਰ ਭਾਰਤ ਸਰਕਾਰ ਨੂੰ, ਜਿਹੜੀ ਵੀ ਅਸੀਂ ਇਸ ਸਾਡਾ ਫ੍ਰੀ ਟ੍ਰੇਡ ਐਗਰੀਮੈਂਟ ਹੋਇਆ, ਸਭ ਨੂੰ ਬੈਨੀਫਿਟ ਹੋਵੇ। ਉਮੀਦ ਕਰਦਾ ਕਿ ਇਹ ਸਾਰਿਆਂ ਨੂੰ ਅੱਛਾ ਆਵੇ ਔਰ ਦੇਸ਼ ਦੀ ਜਿਹੜੀ ਸਪੋਰਟਸ ਇੰਡਸਟਰੀ ਹੈ, ਟੌਪ ਲੈਵਲ ਦੇ ਵਰਲਡ ਵਾਈਡ ਦੇ ਉੱਤੇ ਹੋਰ ਵਧੀਆ।